ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਿੰਡ ਮੂਲੋਵਾਲ, ਜ਼ਿਲ੍ਹਾ ਸੰਗਰੂਰ ਦੇ। ਇਸ ਪਾਵਨ ਪਵਿੱਤਰ ਧਰਤੀ ਨੂੰ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਆਓ ਆਪਾਂ ਇਸ ਸਥਾਨ ਦੇ ਹੈੱਡ ਗ੍ਰੰਥੀ ਜੀ ਪਾਸੋਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਰਵਣ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ ਦੇ ਗੁਰਦੁਆਰਾ ਮੰਜੀ ਸਾਹਿਬ ਅਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨ ਛੋਹ ਪ੍ਰਾਪਤ ਗੁਰਦੁਆਰਾ ਮੂਲੋਵਾਲ ਸਾਹਿਬ ਵਿਖੇ ਪਹੁੰਚੇ ਹਾਂ। ਸਾਡੇ ਦਰਮਿਆਨ ਸਾਡੇ ਕੋਲ ਸਤਿਕਾਰਯੋਗ ਹੈੱਡ ਗ੍ਰੰਥੀ ਭਾਈ ਰਜਿੰਦਰ ਸਿੰਘ ਜੀ ਮੌਜੂਦ ਨੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਇਸ ਸਥਾਨ ਦੀ ਸੰਖੇਪ ਜਾਣਕਾਰੀ, ਇਤਿਹਾਸ ਸੁਣਾਉਣ ਦੀ ਕਿਰਪਾਲਤਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਤਿਗੁਰ ਦੇ ਪਾਵਨ ਬਚਨਾਂ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇਸ ਮੁਬਾਰਕ ਪਾਵਨ ਧਰਤੀ ਜਿਸ ਦੇ ਉੱਤੇ ਸੱਚੇ ਪਾਤਸ਼ਾਹ ਹਿੰਦ ਦੀ ਚਾਦਰ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ 21 ਪੋਹ 1720 ਨੂੰ ਇਸ ਪਾਵਨ ਨਗਰ ਦੇ ਵਿੱਚ ਪਧਾਰੇ। ਇਸ ਨਗਰ ਦੇ ਵਿੱਚ ਆਣ ਕਰ ਸਤਿਗੁਰੂ ਜੀ ਨੇ ਪਹਿਲਾਂ ਇਸ ਨਗਰ ਦੇ ਵਿੱਚ ਪਾਵਨ ਸਥਾਨ ਗੁਰਦੁਆਰਾ ਬਿਸਤਰਾ ਸਾਹਿਬ ਸੁਭਾਏਮਾਨ ਹੈ, ਉਸ ਸਥਾਨ ਤੇ ਆਪਣੇ ਪਾਵਨ ਪਵਿੱਤਰ ਆਸਣ ਲਾਏ ਤੇ ਗਰੀਬਾਂ ਨੂੰ ਪੱਗਾਂ ਦਿੱਤੀਆਂ, ਗੋਂਦੇ ਚੌਧਰੀ ਦਾ ਮਾਣ ਤੋੜਿਆ। ਸੱਚੇ ਪਾਤਸ਼ਾਹ ਜੀ ਨੇ ਮਹਾਨ ਬਖਸ਼ਿਸ਼ਾਂ ਕੀਤੀਆਂ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਇਸ ਸਥਾਨ ਤੇ ਆਏ। ਇਸ ਸਥਾਨ ਦੇ ਉੱਤੇ ਪਹਿਲਾਂ ਚੌਂਤਰਾ ਸੀ ਇੱਕ, ਜਿਹਨੂੰ ਸੁਲਤਾਨ ਦਾ ਚੌਂਤਰਾ ਕਿਹਾ ਜਾਂਦਾ ਸੀ। ਉਹ ਸੁਲਤਾਨ ਦੇ ਚੌਂਤਰੇ ਨੂੰ ਪਾਤਸ਼ਾਹ ਜੀ ਨੇ ਢੱਕ ਕੇ ਉੱਪਰੋਂ ਮੰਜੀ ਸਾਹਿਬ ਕਰਾ ਦਿੱਤੀ 4 ਦਿਨਾਂ ਦੇ ਵਿੱਚ। ਇਹਦਾ ਭਾਵ ਕਿ ਸਤਿਗੁਰੂ ਮਹਾਰਾਜ 21 ਪੋਹ ਤੋਂ ਲੈ ਕੇ 24 ਪੋਹ ਤੱਕ 1720 ਤੱਕ ਇਸ ਸਥਾਨ ਤੇ ਰਹੇ ਤੇ 4 ਦਿਨਾਂ ਦੇ ਵਿੱਚ ਮੰਜੀ ਸਾਹਿਬ ਦੀ ਸੇਵਾ ਕਰਵਾਈ। ਆਪਣੇ ਹੱਥੀਂ ਪਾਤਸ਼ਾਹ ਜੀ ਨੇ ਇਸ ਪਾਵਨ ਪਵਿੱਤਰ ਮੰਜੀ ਸਾਹਿਬ ਦੀ ਨੀਂਹ ਰੱਖੀ ਅਤੇ ਇਸ ਸਥਾਨ ਦੇ ਉੱਤੇ ਰਹਿਣਾ ਕੀਤਾ।
ਨਾਲ ਹੀ ਸਤਿਗੁਰੂ ਮਹਾਰਾਜ ਇੱਥੇ ਇੱਕ ਛੋਟੀ ਛੱਪੜੀ ਹੋਇਆ ਕਰਦੀ ਸੀ ਤੇ ਉਸ ਛੱਪੜੀ ਦੇ ਵਿੱਚ ਸਤਿਗੁਰਾਂ ਨੇ ਇਸ਼ਨਾਨ ਕੀਤਾ ਤੇ ਉਸ ਛੱਪੜੀ ਨੂੰ ਪੱਕਾ ਕਰਵਾਉਂਦਿਆਂ ਹੋਇਆਂ ਸਤਿਗੁਰੂ ਜੀ ਨੇ ਉਸ ਛੱਪੜੀ ਦੀ ਜੋ ਨਿਚਲੀ ਖੁਦਵਾਈ ਸੀ ਉਹਦੇ ਵਿੱਚ ਇੱਟਾਂ ਆਦਿ ਦਾ ਫਰਸ਼ ਲਵਾਇਆ ਤੇ ਉਹਨਾਂ ਦੇ ਵਿੱਚੋਂ ਅੱਜ ਵੀ ਇੱਕ ਇੱਟ ਨਿਕਲੀ ਤੇ ਜਿਹੜੀ ਕਿ ਉਸ ਸਮੇਂ ਸੇਵਾ ਕਰਦੀ ਹੋਈ ਸੰਗਤ ਨੂੰ ਮਿਲੀ ਹੈ। ਤੇ ਸੇਵਾ ਕਰਦੀ ਸੰਗਤ ਨੂੰ ਜਿਹੜੀ ਇੱਟ ਮਿਲੀ ਹੈ, ਉਸ ਇੱਟ ਦੇ ਉੱਤੇ ਅੱਖਰ ਉੱਕਰੇ ਹਨ, ਇੱਕ ਓੰਕਾਰ ਤਾਲ ਦੁੱਖ ਭੰਜਨ, 21 ਸਦੀ ਮੇਂ ਪ੍ਰਗਟ ਹੈ 1720, 21 ਪੋਹ 1720। ਇਸ ਤਰ੍ਹਾਂ ਕਰਕੇ ਸਤਿਗੁਰੂ ਮਹਾਰਾਜ ਨੇ ਇਸ ਪਾਵਨ ਪਵਿੱਤਰ ਮੰਜੀ ਸਾਹਿਬ ਦੇ ਉੱਤੇ ਆਪਣਾ ਆਸਣ ਲਾਇਆ। ਤੇ ਇਸ ਤੋਂ ਬਾਅਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਇਸ ਮੁਬਾਰਕ ਸਥਾਨ ਤੇ ਉਹਨਾਂ ਦਾ ਆਉਣਾ ਕਿਵੇਂ ਬਣਿਆ? ਜਦੋਂ ਭਾਈ ਨਿਗਾਹੀਆ ਜੀ, ਜਿਨ੍ਹਾਂ ਨੂੰ ਆਪਾਂ ਬੜੇ ਪਿਆਰ ਸਤਿਕਾਰ ਦੇ ਨਾਲ ਆਪਾਂ ਨਾਮ ਲੈਂਦੇ ਹਾਂ, ਉਹ ਭਾਈ ਨਿਗਾਹੀਆ ਜੀ ਨੇ ਜਿਹੜੇ, ਉਹਨਾਂ ਦਾ ਪਿੰਡ ਹੈ ਆਲਮਗੀਰ। ਆਲਮਗੀਰ ਸਤਿਗੁਰੂ ਮਹਾਰਾਜ ਵਾਸੀਵਾੜੇ ਤੋਂ ਚੱਲਦੇ ਹੋਏ ਆਲਮਗੀਰ ਜਦੋਂ ਪਹੁੰਚੇ ਨੇ ਤੇ ਇਸ ਪਾਵਨ ਪਵਿੱਤਰ ਸਥਾਨ ਤੇ ਸਤਿਗੁਰਾਂ ਦੀ ਸੇਵਾ ਦੇ ਵਿੱਚ ਭਾਈ ਮਾਨ ਸਿੰਘ ਦਾ ਜਿਹੜਾ ਭਾਈ ਹੈ ਨਿਗਾਹੀ ਸਿੰਘ, ਉਹਨੇ ਘੋੜਾ ਸੇਵਾ ਦੇ ਵਿੱਚ ਹਾਜ਼ਰ ਕੀਤਾ। ਤੇ ਜਦੋਂ ਸਤਿਗੁਰ ਮਹਾਰਾਜ ਇਸ ਘੋੜੇ ਤੇ ਉੱਤੇ ਸਵਾਰੀ ਕਰਦੇ ਹੋਏ ਰਾਏਕੋਟ ਪਹੁੰਚ ਗਏ ਤੇ ਇੱਧਰੋਂ ਪਤਾ ਲੱਗਿਆ ਕਿ ਜੋ ਭਾਈ ਨਿਗਾਹੀ ਸਿੰਘ ਦਾ ਪਰਿਵਾਰ ਹੈ ਉਹਨੂੰ ਮੁਗਲਾਂ ਦੀ ਫੌਜ ਨੇ ਸ਼ਹੀਦ ਕਰ ਦਿੱਤਾ, ਖਤਮ ਕਰ ਦਿੱਤਾ, ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇ ਸਤਿਗੁਰ ਮਹਾਰਾਜ ਫਿਰ ਭਾਈ ਨਿਗਾਹੀ ਸਿੰਘ ਕਿਵੇਂ ਬਚਿਆ? ਸਤਿਗੁਰੂ ਜੀ ਨੂੰ ਪਤਾ ਲੱਗਿਆ ਕਿ ਭਾਈ ਨਿਗਾਹੀ ਸਿੰਘ ਭੱਜ ਕੇ ਆਪਣੇ ਨਾਨਕੇ ਪਿੰਡ ਆ ਗਿਆ, ਭਾਵ ਕਿ ਉਹਦੇ ਨਾਨਕੇ ਸਨ ਮੋਲੋਵਾਲ, ਮੋਲੋਵਾਲ ਦੀ ਧਰਤੀ ਤੇ ਆਉਣਾ ਕੀਤਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਤਿਗੁਰੂ ਮਹਾਰਾਜ ਫਿਰ ਰਾਤੋਂ ਰਾਤ 14 ਪੋਹ ਦੀ ਰਾਤ ਨੂੰ ਰਾਏਕੋਟ ਤੋਂ ਚਾਲੇ ਪਾ ਕੇ 15 ਪੋਹ ਦੀ ਸਵੇਰ ਸੱਚੇ ਪਾਤਸ਼ਾਹ ਮਹਾਰਾਜ 1700 ਜਿਹੜਾ 8 ਦੇ ਵਿੱਚ 1704 ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਮੁਬਾਰਕ ਸਥਾਨ ਤੇ ਆਉਣਾ ਕੀਤਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਤਿਗੁਰੂ ਮਹਾਰਾਜ ਜਦੋਂ ਭਾਈ ਨਿਗਾਹੀ ਸਿੰਘ ਨੂੰ ਮਿਲਣ ਵਾਸਤੇ ਰਾਤੋਂ ਰਾਤ ਠੂਲੀਆਲ, ਸ਼ੇਰਪੁਰ ਅਤੇ ਅਲਾਲ ਦੇ ਇਲਾਕੇ ਦੇ ਵਿੱਚ ਦੀ ਹੁੰਦੇ ਹੋਏ ਸੱਚੇ ਪਾਤਸ਼ਾਹ ਇਹ ਪਾਵਨ ਸਥਾਨ ਤੇ ਪਹੁੰਚੇ ਤਾਂ ਇੱਥੇ ਇੱਕ ਸਿੱਖ ਬੈਠਾ ਤੇ ਸਤਿਗੁਰਾਂ ਨੂੰ ਵੇਖ ਕੇ ਡਰ ਗਿਆ, ਕਿਉਂਕਿ ਸਤਿਗੁਰਾਂ ਦੇ ਸਰੀਰ ਤੇ ਸ਼ਸਤਰ ਵਸਤਰ ਸਜਾਏ ਸਨ। ਇਹਨਾਂ ਨੂੰ ਵੇਖ ਕੇ ਡਰਿਆ ਤੇ ਫਿਰ ਉਸ ਸਮੇਂ ਉਸ ਸਿੱਖ ਨੇ ਜਦੋਂ ਡਰ ਰਿਹਾ ਹੈ ਤੇ ਪਾਤਸ਼ਾਹ ਨੇ ਕਹਿਣਾ ਕੀਤਾ, ਭਾਈ ਡਰਨਾ, ਅਸੀਂ ਤੈਨੂੰ ਕੁਝ ਨਹੀਂ ਕਹਿਣਾ। ਤੇ ਉਹ ਫਿਰ ਚੁੱਪ ਕਰਕੇ ਬੈਠ ਗਿਆ। ਸਤਿਗੁਰਾਂ ਨੇ ਫਿਰ ਉਸ ਸਮੇਂ ਆਪਣੇ ਕੋਲ ਇੱਕ ਨਿਸ਼ਾਨੀ ਦਿੱਤੀ ਤੇ ਨਿਸ਼ਾਨੀ ਦੇ ਕੇ ਕਹਿਣਾ ਕੀਤਾ, ਇੱਥੇ ਪਿੰਡ ਦੇ ਵਿੱਚ ਆਲਮਗੀਰ ਤੋਂ ਭਾਈ ਨਿਗਾਹੀ ਸਿੰਘ ਆਇਆ ਹੈ, ਉਹਨੂੰ ਸਾਡੀ ਨਿਸ਼ਾਨੀ ਦਿਓ ਤੇ ਸਾਡੇ ਨਾਲ ਆ ਕੇ ਮਿਲਣਾ ਕਰੇ। ਅੰਮ੍ਰਿਤ ਵੇਲਾ ਹੋਇਆ, ਸੂਰਜ ਨਿਕਲਿਆ, ਸਤਿਗੁਰ ਨੂੰ ਭਾਈ ਨਿਗਾਹੀ ਸਿੰਘ ਮਿਲਿਆ ਆ ਕੇ, ਤੇ ਸਤਿਗੁਰ ਮਹਾਰਾਜ ਨੇ ਵੇਖ ਕੇ ਉਹ ਭਾਈ ਨਿਗਾਹੀ ਸਿੰਘ ਮਿਲ ਕੇ ਰੋਣ ਲੱਗਿਆ ਤੇ ਸਤਿਗੁਰ ਮਹਾਰਾਜ ਨੇ ਕਹਿਣਾ ਕੀਤਾ ਕਿ ਧੰਨ ਸਿੱਖਾ, ਤੂੰ ਧੰਨ ਹੈ, ਧੰਨ ਤੇਰੀ ਸਿੱਖੀ। ਤੇ ਪਾਤਸ਼ਾਹ ਦੇ ਇਹ ਬਚਨ ਕਹਿੰਦੇ ਹੁੰਦੇ ਸਤਿਗੁਰੂ ਜੀ ਨੇ ਫਿਰ ਬਚਨ ਕੀਤਾ, ਤੂੰ ਪਿੰਡ ਤਾਂ ਤਾਰਿਆ ਹੀ ਸੀ, ਨਾਨਕੇ ਵੀ ਤਾਰਤੇ। ਇਸ ਤਰ੍ਹਾਂ ਕਰਕੇ ਸਤਿਗੁਰ ਮਹਾਰਾਜ ਨੇ ਭਾਵ ਕਿ ਪਿੰਡ ਆਲਮਗੀਰ ਤੇ ਨਾਨਕੇ ਮੂਲੋਵਾਲ ਦੋਨੋਂ ਹੀ ਥਾਵਾਂ ਨੂੰ ਪਾਤਸ਼ਾਹ ਕਹਿੰਦੇ ਤਾਰਨਾ ਕੀਤਾ ਭਾਈ। ਤੇ ਇਸ ਤਰ੍ਹਾਂ ਕਰਕੇ ਸਤਿਗੁਰੂ ਮਹਾਰਾਜ ਨੇ ਇਸ ਪਾਵਨ ਸਥਾਨ ਤੇ ਕਹਿਣਾ ਕੀਤਾ ਵੀ 15 ਪੋਹ ਨੂੰ ਅਸੀਂ ਇਸ ਸਥਾਨ ਤੇ ਹਰ ਸਾਲ ਹਾਜ਼ਰ ਹੋਵਾਂਗੇ, ਕਿਸੇ ਨੇ ਕੋਈ ਬੇਅਦਬੀ ਨਾ ਕਰਨੀ। ਇਸ ਪਾਵਨ ਪਵਿੱਤਰ ਸਥਾਨ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਦੂਰੋਂ ਨੇੜਿਓਂ ਚੱਲ ਕੇ ਸੰਗਤ ਮੱਸਿਆ ਦੇ ਦਿਹਾੜੇ ਅਤੇ ਸਾਲ ਦੇ ਵਿੱਚ 15 ਪੋਹ ਜਿਹੜਾ ਹੈ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀ ਹੈ। ਸੰਗਤ ਨੂੰ ਬੇਨਤੀ ਹੈ ਭਾਈ ਜ਼ਰੂਰ ਇਸ ਪਾਵਨ ਸਥਾਨ ਦੇ ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਆਪਣੇ ਦਰ ਘਰ ਦੇ ਨਾਲ ਸਮੂਹ ਸੰਗਤਾਂ ਨੂੰ ਬੋਲ ਕੇ ਰੱਖਣ। ਸੋ ਦਾਸ ਦਾ ਚੈਨਲ ਹੈ gurbani ਚਾਨਣ ਟੀਵੀ, ਉਸ ਨੂੰ ਵੀ ਭਾਈ Subscribe ਕਰਕੇ ਅਤੇ ਨਾਲ ਹੀ ਸੋ ਕਥਾ ਵਿਚਾਰ ਸੁਣਨ ਦੀ ਕਿਰਪਾਲਤਾ ਕਰਨੀ।